ਓ ਬਾਈ ਯਾਰ, ਮੈਂ ਬਾਈ ਨੂੰ ਦੱਸਿਆ ਮੈਂ ਕਿੰਨੇ, ਗੱਲ ਤਾਂ ਸੁਣ ਲਾ। ਇਹਨੂੰ ਮੈਂ ਦੱਸਿਆ ਵਾ ਮੇਰੀ ਬੱਚੀ ਦੇ ਕਿੰਨੇ ਪੈਸੇ ਲੱਗੇ ਹੋਏ ਨੇ। ਇਹਦਾ ਤੂੰ ਬਾਲਾ ਮੰਗਰ ਫਿਰਦਾ।
ਅੱਛਾ ਹੋ ਰਿਹਾ ਦੇਖੀਏ, ਮੁੜ ਕੇ ਕਹਿੰਦੇ ਮੈਂ ਵੀ ਦੇਖੀ ਆ ਬੱਚ ਪੁੱਛਦੇ ਪੁੱਛ ਕੇ।
ਓਏ ਮੈਂ ਸਮਝੀ ਓਏ ਬਸ।
ਮਿੱਤਰੋ, ਇੱਕ ਨਾ ਆਪਾਂ ਝੋਟੀ ਦਿਖਾਉਣੇ ਆ, ਝੋਟੀ ਕੀ ਨਾ ਟੌਪ ਦੀ ਜਮਾਂ ਜਿਵੇਂ ਕਹਿ ਦਈਏ, ਤੇ ਤੋਕੜ ਗੱਭਣਾਂਗੀ ਤੇ ਬਾਈ ਲੈ ਕੇ ਪਹੁੰਚਿਆ ਹੋਇਆ। ਪੂਰੀ ਡਿਟੇਲ ਲੈ ਕੇ ਦੇਵਾਂਗੇ। ਵੀਡੀਓ ਨੂੰ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰੋ ਮਿੱਤਰੋ, ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਸ਼ੁਰੂਆਤ ਕਰਦੇ ਅੱਜ ਦੀ ਇਸ ਨਵੀਂ ਵੀਡੀਓ ਤੋਂ, ਤੋਕੜ ਗੱਭਣ ਤੋਂ। ਲੈ ਬਾਈ ਤੋਰੀ ਕਰਾ ਮਿੱਤਰਾ। ਤੇ ਝੋਟੀ ਆ ਸਕੀਨ ਪੂਰੀ ਬਰੀਡ ਵਾਲੀ ਜਿਵੇਂ ਕਹਦੀ ਹਨਾ, ਪੂਰੀ ਜੈਡ ਬਲੈਕ ਆ। ਤੇ ਇਹ ਵੀ ਦੇਖ ਲਓ ਤੁਸੀਂ, ਪੂਰੀ ਕੁੰਡੀ ਸਕੀਨ ਜਾਮਾ। ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਥਣਾ ਦਾ ਗੈਪ ਗੂਪ ਯਾਰ ਬੜਾ ਚੰਗਾ ਹਨਾ, ਤੇ ਥਣ ਲੇਵੇ ਦੀ ਬਣਤਰ ਵੀ ਪੂਰੀ ਵਧੀਆ ਪਈ ਹੈ। ਜੈਡ ਬਲੈਕ ਝੋਟੀ ਹੈ ਪੂਰੀ। ਧਨੌਲੇ ਮੇਲੇ ਦੇ ਵਿੱਚ ਆਹ ਪਸ਼ੂ ਮੰਡੀ ਤੇ ਪਹੁੰਚਿਆ ਹੋਇਆ, ਜਿੱਥੇ ਹਾਲਾਂਕਿ ਮੇਲਾ ਲੱਗਿਆ ਹੋਇਆ ਤੇ ਸਤਾਈ ਵਾਲੀ ਮੰਡੀ ਲੱਗਦੀ ਹੈ ਇੱਥੇ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂ ਤੇ ਬੱਚਾ ਵੀ ਦਿਖਾਉਣਾ ਤੁਹਾਨੂੰ। ਥਣਾਂ ਦੀ ਬਣਾਵਟ ਬਹੁਤ ਸੋਹਣੀ ਆ। ਜੇ ਆਪਾਂ ਗੱਲ ਕਰ ਲਈਏ ਤੇ ਆਹ ਮਗਰੇ ਤੇ ਬੱਚਾ ਗਾ, ਤੇ ਪੂਰੀ ਜਾਣਕਾਰੀ ਬਾਈ ਤੋਂ ਮੈਂ ਲੈ ਕੇ
आप भी चाहते हैं अपने पशु की बड़ी लेवटी, तो देर किस बात की है, आज से ही अपने पशु को राइट टच पिलाना शुरू कर दो, ताकि आपके पशु की लेवटी बड़ी हो और वो सुंदर दिखाई दे। और इसको आप दस एम एल रोटी पे चौपड़ के खिला सको। राइट टच ने आप हर एक दवाइयाँ की दुकान पे और ऑनलाइन भी खरीद और अधिक जानकारी के लिए इस नंबर पे कांटेक्ट कर सकते हैं आप सात आठ नौ जीरो जीरो बयालीस हजार।
ਇੱਥੇ ਖੜ ਜਾ ਬਾਈ। ਤੇ ਬਾਈ ਨਾਲ ਕਰਦੇ ਆ ਗੱਲਬਾਤ, ਕਰਾਉਣਾ ਤੁਹਾਡੀ। ਤੇ ਬਾਕੀ ਥਣ ਲੇਵੇ ਦਾ ਸਿਆ ਜਿਹੜਾ ਬਹੁਤ ਸੋਹਣਾ, ਜੈਡ ਬਲੈਕ ਝੋਟੀ ਆ ਤੇ ਮੋਹਰਾ ਦੀ ਆ ਹਨਾ, ਬਰੀਡ ਦੀ ਗੱਲ ਕਰੀਏ ਤੇ। ਐ ਨੂੰ ਜਾ ਬਾਈ ਮਾੜਾ ਬਾਈ, ਉੱਚੀ ਬੋਲੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਤੇ ਨਾਮ ਦੱਸਿਓ ਬਾਈ।
ਗੁਰਪ੍ਰੀਤ ਸਿੰਘ ਵੀਰੇ।
ਠੀਕ ਆ ਗੁਰਪ੍ਰੀਤ, ਪਿੰਡ ਬਾਈ?
ਕਾਲੇ ਕਈ।
ਕਾਲੇ ਕੇ, ਨੇੜੇ ਹੈ ਧਨੌਲੇ ਦੇ ਹਨਾ?
ਹਾਂਜੀ।
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਠੀਕ ਆ, ਮੋਬਾਈਲ ਨੰਬਰ ਬੋਲੀ ਗੁਰਪ੍ਰੀਤ।
ਚੁਰਾਨਵੇਂ ਇੱਕ ਸੌ ਸਤੱਤਰ ਜੀ।
ਹਾਂ।
ਬਾਹਠ ਇੱਕ ਸੌ ਤਿਰਾਸੀ।
ਠੀਕ ਆ। ਤੇ ਗੁਰਪ੍ਰੀਤ ਜੀ, ਆਪਾਂ ਬਾਈ ਇਸ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨੇ ਸੂਏ ਆ?
ਪਹਿਲੇ ਸੂਏ ਬਾਈ।
ਪਹਿਲੇ ਸੂਏ।
ਹਾਂ।
ਠੀਕ ਆ, ਤੇ ਗੱਭਣ ਕਿੰਨੇ ਟਾਈਮ ਦੀ ਆ?
ਗੱਬਣ ਢਾਈ ਮਹੀਨੇ ਚੈੱਕ ਪਾਸ ਆ ਬਾਈ।
ਢਾਈ ਮਹੀਨੇ ਚੱਕ ਪਾਸਾ, ਤਸੱਲੀ ਕਰਕੇ ਲੈ ਜੇ।
ਜਮਾ ਹਾਂ।
ਦੁੱਧ ਬਾਈ ਕਿੰਨਾ ਗੁਰਪ੍ਰੀਤ?
ਦੁੱਧ ਨੌਂ ਲੀਟਰ ਆ ਬਾਈ।
ਨੌਂ ਲੀਟਰ ਪੂਰਾ।
ਹਾਂ।
ਪੂਰੀ ਤਸੱਲੀ ਕਰੇ, ਦੁੱਧ ਵੀ ਮਿਲ ਲੇ, ਚੈੱਕ ਵੀ ਕਰਾ ਲੇ।
ਪੂਰੀ ਤਸੱਲੀ ਬਾਈ। ਇੱਕ ਮਿਲਣ ਦੀ ਪੂਰੀ ਸੀਲ ਆ ਬਾਈ।
ਠੀਕ ਆ, ਇਹ ਬੱਚੇ ਦੇ ਮਿਲਦੀ ਆ?
ਬਾਈ ਕੱਟੀ ਦੇ ਮਿਲਦੀ ਆ, ਕੱਟੀ।
ਕੱਟੀ ਆ ਮਗਰ।
ਹਾਂ।
ਠੀਕ ਆ, ਲੈ ਮਿੱਤਰੋ ਮਗਰ ਵੀ ਕੱਟੀ ਆ, ਤਾਂ ਉਹ ਵੀ ਕੱਟੀ ਵੀ ਤੁਹਾਨੂੰ ਮਿਲ ਜੂਗੀ ਗਿਫਟ। ਤੇ ਤੋਕੜ ਗੱਭਣਾ, ਜੈਡ ਬਲੈਕ ਆ, ਪੂਰੀ ਚੰਗੀ ਮੋੜਾ ਮੋਹਰਾ ਦੀ ਝੋਟੀ ਆ। ਤੇ ਗੁਰਪ੍ਰੀਤ ਗੱਲ ਕਰ ਲਈਏ ਬਾਈ, ਮਤਲਬ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਬਾਈ ਇਹਦਾ ਇੱਕ ਪੰਦਰਾਂ।
ਇੱਕ ਪੰਦਰਾਂ, ਮਾਨਤਾਨ ਹੋ ਜੂ?
ਮਾਨਤਾਨ ਹੋ ਜੂ।
ਠੀਕ ਆ, ਲੈ ਮਿੱਤਰੋ ਬਾਈ ਕਹਿੰਦਾ ਮਾਨਤਾਨ ਹੋ ਜੂਗਾ, ਚੰਗੀ ਝੋਟੀ ਆ, ਬਰੀਡ ਵਾਲੀ ਆ। ਤੇ ਬਾਈ ਤਾਜੀ ਦਾ ਕਿੰਨਾ ਕੁ ਸੀਗਾ ਗੁਰਪ੍ਰੀਤ ਦੁੱਧ?
ਚੌਦਾਂ ਕਿਲੋ ਸੀ ਬਾਈ।
ਠੀਕ ਹੈ, ਚੌਦਾਂ ਕਿਲੋ। ਲੈ ਮਿੱਤਰੋ ਚੌਦਾਂ ਕਿਲੋ ਦੁੱਧ ਸੀਗਾ ਤੇ ਹੁਣ ਇਸ ਵਕਤ ਨੌਂ ਲੀਟਰ ਜੋਖ ਕੇ ਦੁੱਧ ਲੈ ਜਾਓ। ਬਾਈ ਗੁਰਪ੍ਰੀਤ ਨਾਲ ਸੰਪਰਕ ਕਰ ਲਿਓ, ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ, ਤੇ ਟੈਲੀਫੋਨ ਤੇ ਸਾਰੀ ਤੁਸੀਂ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਲੈ ਮਿੱਤਰੋ ਇੱਕ ਨਾ ਬਾਈ ਦੀ ਝੋਟੀ ਤੋਰ ਕੇ ਦਿਖਾਉਣਾ, ਤੇ ਤੋਰ ਲਾ ਬਾਈ ਮਾੜਾ ਗੇੜਾ ਤੇ ਬਾਈ। ਤੇ ਸਾਫ ਲੇਵੇ ਦੀ ਬਿਲਕੁਲ, ਤੇ ਤਾਜੀ ਸੂਈ ਹੋਈ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਆਰਡਰ ਆਰਡਰ ਦੀ ਬਣਾਵਟ ਜਿਹੜੀ ਬਹੁਤ ਸੋਹਣੀ ਆ। ਮੋੜ ਦਾ ਬੰਨ ਦੇ ਬਾਈ। ਤੇ ਆਹ ਸਾਹਮਣੇ ਜਿਹੜਾ ਬੱਚਾ ਮਗਰ ਕੱਟੀ ਆ, ਤੇ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ। ਤੇ ਇੱਕ ਵਾਰੀ ਤੁਸੀਂ ਦਰਸ਼ਨ ਕਰ ਲਓ ਤੇ ਫੇਰ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ। ਤਾਜੀ ਸੂਈ ਹੋਈ ਆ ਤੇ ਦੁੱਧ ਬਾਅਦ ਦੀ ਗੱਲ ਪੁੱਛਦੇ ਆ। ਲੇਵਾ ਸਾਫ ਆ ਬਿਲਕੁਲ, ਚੰਗੀ ਝੋਟੀ ਆ।
ਠੀਕ ਹੈ।
ਤੇ ਬਾਈ ਨਾਲ ਕਰਦੇ ਆ ਗੱਲਬਾਤ। ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ।
ਸ਼ਿਵਚਰਨ ਜੀ, ਸ਼ਿਵਚਰਨ।
ਸ਼ਿਵਚਰਨ, ਠੀਕ ਆ। ਸ਼ਿਵਚਰਨ, ਪਿੰਡ ਬਾਈ?
ਬਰਨਾਲਾ ਜੀ।
ਬਰਨਾਲਾ, ਜ਼ਿਲ੍ਹਾ ਬਰਨਾਲਾ ਹਨਾ?
ਹਾਂਜੀ ਹਾਂ।
ਇੱਕ ਵਾਰੀ ਮੋਬਾਈਲ ਨੰਬਰ ਬੋਲੀ।
ਨੱਬੇ ਪੰਜ ਸੌ ਨੱਬੇ ਚਾਰ ਸੌ ਤੇਰਾਂ ਇਕੱਤੀ ਦੋ ਸੌ ਬਿਆਸੀ।
ਨੱਬੇ ਚਾਰ ਸੌ ਤੇਰਾਂ ਇਕੱਤੀ ਦੋ ਸੌ ਬਿਆਸੀ ਹੈ ਬਾਈ ਸ਼ਿਵਚਰਨ ਦਾ ਨੰਬਰ ਆ।
ਇਕੱਤੀ ਦੋ ਸੌ ਬਿਆਸੀ।
ਪਿੰਡ ਬਰਨਾਲਾ, ਜ਼ਿਲ੍ਹਾ ਬਰਨਾਲਾ। ਤੇ ਸ਼ਿਵਚਰਨ ਬਾਈ, ਜਿਹੜੀ ਝੋਟੀ ਹੈ ਕਿੰਨਵੇਂ ਸੂਏ ਇਹ?
ਇਹ ਦੂਜੇ ਸੂਏ ਆ ਜੀ।
ਦੂਜੇ ਸੂਏ, ਠੀਕ ਆ। ਤੇ ਕਿੰਨੇ ਕੁ ਦਿਨਾਂ ਸੂਈ ਆ?
ਇਹ ਬਾਰਾਂ ਤੇਰਾਂ ਦਿਨਾਂ ਦੀ ਸੀ।
ਠੀਕ ਆ। ਦੁੱਧ ਬਾਈ ਇਸ ਟਾਈਮ?
ਦੁੱਧ ਨੌ ਲੀਟਰ ਆ ਜੀ।
ਨੌ ਲੀਟਰ ਪੂਰਾ ਜਮਾ?
ਹਾਂਜੀ ਹਾਂ।
ਠੀਕ ਆ। ਲੈ ਵੀ ਮਿੱਤਰੋ, ਨੌ ਲੀਟਰ ਦੁੱਧ ਪੂਰਾ, ਬਾਰਾਂ ਤੇਰਾਂ ਦਿਨਾਂ ਸੂਈ ਆ। ਤੇ ਬਾਈ ਰੇਟ ਦੀ ਗੱਲ ਆ ਸ਼ਿਵਚਰਨ, ਰੇਟ?
ਰੇਟ ਅੱਸੀ ਹਜ਼ਾਰ ਮੰਗਦੇ।
ਅੱਸੀ ਹਜ਼ਾਰ, ਮਾਨਤਾਨ ਹੋ ਜਾਊਗਾ?
ਹੋ ਜੂਗਾ ਜੀ।
ਠੀਕ ਆ। ਰੇਟ ਬਾਈ ਕਰਦਾ ਅੱਸੀ ਹਜ਼ਾਰ, ਮਾਨਤਾਨ ਹੋ ਜੂ ਮਿੱਤਰੋ। ਸੰਪਰਕ ਕਰ ਲਿਓ। ਪਿੰਡ ਬਾਈ ਦਾ ਬਰਨਾਲਾ, ਜ਼ਿਲ੍ਹਾ ਬਰਨਾਲਾ। ਤੇ ਬਾਈ ਸ਼ਿਵਚਰਨ ਸ਼ਿਵਚਰਨ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਦੇ ਸਕਦੇ ਹੋ। ਬਾਈ ਤਸੱਲੀ ਕਰਵਾ ਦੋਗੇ?
ਹਾਂਜੀ।
ਤਸੱਲੀ ਵੀ ਕਰਵਾ ਦੋਗੇ?
ਹਾਂ ਹਾਂ, ਤਸੱਲੀ ਕਰਾ ਦਾਂਗੇ।
ਪੂਰੀ ਤਸੱਲੀ ਕਰਕੇ ਮਿੱਤਰੋ ਫੇਰ ਖਰੀਦ ਸਕਦੇ ਹੋ। ਬਾਈ ਕਹਿੰਦਾ ਪੂਰੀ ਤਸੱਲੀ। ਮਿੱਤਰੋ, ਅੱਜ ਆਪਾਂ ਪਸ਼ੂ ਮੰਡੀ ਧਨੌਲਾ ਤੇ ਆਏ ਹੋਏ ਆ, ਜਿਹੜੇ ਹਾਲਾਂਕਿ ਇੱਕ ਤਰੀਕ ਤੋਂ ਮੇਲਾ ਜਿਹੜਾ ਸਟਾਰਟ ਆ ਪਸ਼ੂਆਂ ਦਾ, ਤੀਹ ਤਰੀਕ ਨੂੰ ਬੱਕਰੀਆਂ ਦਾ, ਇੱਕ ਤਰੀਕ ਨੂੰ ਦੋ ਤਿੰਨ ਤਿੰਨ ਦਿਨ ਮੱਝਾਂ ਦਾ ਮੇਲਾ ਧਨੌਲੇ ਪਸ਼ੂ ਮੰਡੀ ਦੇ ਵਿੱਚ, ਜ਼ਿਲ੍ਹਾ ਬਰਨਾਲਾ ਰਹਿ ਜਾਂਦਾ। ਜੇ ਕਿਸੇ ਭਰਾ ਨੇ ਆਉਣਾ, ਖੁੱਲਾ ਸੱਦਾ, ਤਾਂ ਉਹ ਪਸ਼ੂ ਮੇਲੇ ਦਾ ਆਨੰਦ ਮਾਣ ਸਕਦਾ। ਰਹੀ ਗੱਲ ਦੂਜੀ, ਕਿਉਂਕਿ ਆਪਾਂ ਇੱਕ ਖੁਸ਼ਖਬਰੀ ਦੇਣਾ ਚਾਹੁੰਦੇ ਹਾਂ, ਜਿਹੜੇ ਆਪਾਂ ਪ੍ਰੋਡਕਟਾਂ ਦੀ ਮਸ਼ਹੂਰੀ ਪਾਉਣੇ ਹੁੰਦੇ ਆ, right H, right ਕਾਫ, ਰਾਈਟ ਮਿਨ, ਰਾਈਟ ਐਚ ਦਾ ਕੋਈ ਵੀ ਪ੍ਰੋਡਕਟ ਲੈਣਾ ਤਾਂ ਤੁਹਾਨੂੰ ਲੀਟਰ, ਅੱਧਾ ਲੀਟਰ ਸਾਰਾ ਆਪਣੀ ਇੱਥੇ ਸਟਾਲ ਲੱਗੀ ਹੋਊਗੀ। ਪੰਜਾਹ ਨੰਬਰ ਸਟਾਲ ਆ ਸਟੋਰੀ ਦੇ ਵਿੱਚ, ਉੱਥੇ ਆ ਕੇ ਤੁਸੀਂ ਰਾਈਟ ਐਚ ਖਰੀਦਣਾ, ਰਾਈਟ ਕਾਫ ਖਰੀਦਣਾ, ਰਾਈਟ ਮਿਨ ਖਰੀਦਣਾ, ਉਹ ਆ ਕੇ ਤੁਸੀਂ ਇੱਥੋਂ ਲੈ ਸਕਦੇ ਹੋ। ਜੇ ਕਿਸੇ ਨੇ ਬੁੱਕ ਬੁਕਿੰਗ ਕਰਾਉਣੀ ਆ ਤਾਂ ਮੇਰੇ ਨਾਲ ਸੰਪਰਕ ਕਰ ਲਓ। ਮੇਰਾ ਨੰਬਰ ਅਠਾਨਵੇਂ ਸੱਤ ਸੌ ਚੌਂਹਠ ਆ ਤੀਹ ਛੇ ਸੌ ਤੀਹ ਆ। ਇਹ ਨੰਬਰ ਤੇ ਤੁਸੀਂ ਸੰਪਰਕ ਕਰਕੇ ਪੂਰੀ ਜਾਣਕਾਰੀ ਵੀ ਲੈ ਸਕਦੇ ਹੋ। ਜੇ ਕੋਈ ਪ੍ਰੋਡਕਟ ਇਕੱਠੇ ਖਰੀਦਣਾ ਦੋ ਚਾਰ, ਤਾਂ ਮੈਨੂੰ ਆਰਡਰ ਤੁਸੀਂ ਲਿਖਾ ਸਕਦੇ ਹੋ। ਪੰਜਾਹ ਨੰਬਰ ਸਟਾਲ ਤੇ ਮਿਲਾਂਗੇ ਮਿੱਤਰੋ, ਮੈਂ ਵੀ ਉੱਥੇ ਹੋਊਂਗਾ। ਰੈਟ ਐਚ ਦਾ ਕੋਈ ਵੀ ਪ੍ਰੋਡਕਟ ਲੈਣਾ, ਜਿਹੜੇ ਭਰਾ ਕਹਿੰਦੇ ਮੈਡੀਕਲ ਤੋਂ ਮਿਲਦਾ ਨਹੀਂ ਹੈਗਾ, ਤਾਂ ਇੱਥੋਂ ਜਿੰਨੇ ਮਰਜ਼ੀ ਲੈ ਜਾਓ। ਧਨੌਲੇ ਮੰਡੀ ਦੇ ਵਿੱਚ ਮੇਲਾ ਲੱਗਿਆ ਹੋਇਆ ਇੱਕ ਦੋ ਤਿੰਨ ਤਰੀਕ ਦਾ, ਤੁਸੀਂ ਪ੍ਰੋਡਕਟ ਇੱਥੋਂ ਆ ਕੇ ਖਰੀਦ ਸਕਦੇ ਹੋ ਬਹੁਤ ਘੱਟ ਰੇਟ ਤੇ। ਤੇ ਮਿਲਾਂਗੇ ਮਿੱਤਰੋ ਮੇਲੇ ਵਿੱਚ। ਲੈ ਮਿੱਤਰੋ, ਇੱਕ ਨਾ ਸਾਈਡ ਤੇ ਝੋਟਾ ਖੜਾ ਸੀਗਾ ਤੇ ਬਾਕੀ ਸਕੀਨ ਆ ਪੂਰਾ ਯਾਰ ਕੁੰਡਾ ਹਨਾ, ਤੇ ਹੈ ਵੀ ਚੰਗੇ ਦੁੱਧ ਰਿਕਾਰਡ ਵਾਲਾ। ਤੇ ਇੱਕ ਵਾਰੀ ਤੋਰ ਕੇ ਦਿਖਾ ਦਈਏ, ਫੇਰ ਬਾਈ ਨਾਲ ਗੱਲਬਾਤ ਕਰਾਂਗੇ। ਲੈ ਤੋਰ ਬਾਈ ਕਰਾਂ।
ਤੁਰਦੇ ਨੂੰ ਤੁਸੀਂ ਚੈੱਕ ਕਰ ਲਓ ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਜਿਹੜੀ ਸਾਂਝੀ ਕਰਾਂਗੇ। ਇਧਰ ਨੂੰ ਲੈ ਚੱਲ ਬਾਈ। ਧਨੌਲੇ ਮੰਡੀ ਤੇ ਪਹੁੰਚੇ ਹੋਏ ਮਿੱਤਰੋ ਸਤਾਈ ਵਾਲੀ ਤੇ, ਜਿਹੜੀ ਹਾਲਾਂਕਿ ਸਤਾਈ ਤਰੀਕ ਨੂੰ ਲੱਗਦੀ ਹੈ ਕਿ ਗਿਆਰਾਂ ਤਰੀਕ ਨੂੰ ਲੱਗਦੀ ਹੈ, ਦੋ ਮੰਡੀਆਂ ਲੱਗਦੀਆਂ ਤੇ ਮੇਲੇ ਦੀ ਤਿਆਰੀਆਂ ਚੱਲੀ ਜਾਂਦੀਆਂ, ਤੁਸੀਂ ਦੇਖ ਵੀ ਲਓ ਹਨਾ। ਤੇ ਬਾਕੀ ਜਿਵੇਂ ਆਪਾਂ ਗੱਲ ਕਰ ਲਈਏ ਮੇਲੇ ਦੀ ਤਿਆਰੀ ਜਿਹੜੀ ਚੱਲੀ ਜਾਂਦੀ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ। ਤੇ ਦੋ ਦੰਦ ਦਾ ਮਿੱਤਰੋ, ਢਾਈ ਕੁ ਸਾਲਾਂ ਦਾ, ਮਾੜਾ ਮੋਟਾ ਉੱਪਰ ਨੀਚੇ ਹੋਊਗਾ। ਤੇ ਬਾਈ ਨੂੰ ਪੁੱਛਾਂਗੇ ਹਨਾ, ਟੈਸਟੀਕਲ ਚੈੱਕ ਕਰ ਲਿਓ ਇੱਕ ਵਾਰੀ। ਤੇ ਜੈਡ ਬਲੈਕ ਹੀ ਹੈ ਪੂਰਾ, ਸਕੀਨ ਕੱਟਾ ਪੂਰਾ ਜਮਾ। ਇਧਰ ਹੀ ਹਟ ਜਾ ਬਾਈ। ਬਾਕੀ ਕਰਦੇ ਹਾਂ ਗੱਲ ਬਾਈ ਨੇ, ਉੱਚੀ ਬੋਲੀ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ।
ਬੱਬੂ ਆ ਜੀ।
ਠੀਕ ਆ ਬੱਬੂ, ਪਿੰਡ ਬਾਈ?
ਸ਼ਾਹਪੁਰ ਕਲਾਂ ਜੀ।
ਸਾਹਪੁਰ ਕਲਾਂ ਤੇ ਜ਼ਿਲ੍ਹਾ ਬਰਨਾਲਾ?
ਹਾਂਜੀ। ਨਾ ਜੀ, ਸੰਗਰੂਰ।
ਸੰਗਰੂਰ। ਬੱਬੂ ਇੱਕ ਵਾਰੀ ਨੰਬਰ ਬੋਲੀ ਬਾਈ।
ਹਾਂਜੀ, ਪਚੱਤਰ ਦੋ ਸੌ ਉਨਾਸੀ ਇਕਹੱਤਰ ਨੌ ਸੌ ਚੁਤਾਲੀ ਜੀ।
ਹਾਂ ਠੀਕ ਆ, ਇਹ ਬਾਈ ਬੱਬੂ ਦਾ ਨੰਬਰ ਆ, ਪਿੰਡ ਸਾਹਪੁਰ ਕਲਾਂ, ਜ਼ਿਲ੍ਹਾ ਸੰਗਰੂਰ।
ਹਾਂਜੀ, ਜ਼ਿਲ੍ਹਾ ਸੰਗਰੂਰ ਜੀ।
ਠੀਕ ਆ। ਤੇ ਬੱਬੂ ਬਾਈ ਜੇ ਆਪਾਂ ਇਸ ਕੱਟੇ ਦੀ ਗੱਲ ਕਰ ਲਈਏ ਤਾਂ ਕੀ ਇਹਦੀ ਮਾਂ ਦਾ ਰਿਕਾਰਡ ਰਿਕੂਡ ਕੀ ਆ?
ਚੌਦਾਂ ਕਿਲੋ ਬਾਈ, ਘਰੇ ਖੜੀ ਆ ਆਪਣੇ।
ਚੌਦਾਂ ਕਿਲੋ। ਠੀਕ ਆ, ਆਪਣੇ ਕੋਲੇ ਆ।
ਹਾਂਜੀ ਹਾਂ।
ਵਿੱਚ ਭਰਾ ਕਹਿੰਦਾ ਨਾ ਬੇਇੱਜ਼ਤੀ।
ਨਾ ਨਾ, ਵੇਚੀ ਨਹੀਂ ਬਈ, ਘਰੇ ਹੀ ਆ।
ਠੀਕ ਆ, ਵੀ ਤਸੱਲੀ ਕਰ ਲੈ, ਪ੍ਰੂਫ ਅਗਲੇ ਨੂੰ ਮਿਲਣਗੇ ਮੰਨ ਲਾ।
ਤਸੱਲੀ ਕਰ ਲੈ ਬਈ, ਮਿਲਣਗੇ ਬਈ, ਮਿਲਣਗੇ।
ਲੈ ਮਿੱਤਰੋ, ਜਿਹੜਾ ਕੱਟਾ ਖਰੀਦੂ ਨਾ ਉਹਨੂੰ ਪ੍ਰੂਫ ਵੀ ਮਿਲਣਗੇ, ਕੋਈ ਇਹੋ ਜਿਹੀ ਗੱਲ ਨਹੀਂ।
ਉਹ ਠੰਡਾ ਬਈ, ਜਿੰਨੇ ਮਰਜ਼ੀ ਹੱਥ ਉੱਤ ਮਾਰੀ ਜਾਈ, ਉਹ ਵੀ ਠੰਡਾ ਹੈ, ਜਿਵੇਂ ਕੁਛ ਮਰਜ਼ੀ ਕਰੀ ਜਾਈ।
ਠੀਕ ਆ, ਠੰਡਾ ਸੀਲਾ ਪੂਰਾ ਦੇਖ ਸਕਦੇ ਹੋ ਤੁਸੀਂ ਹਨਾ। ਕਈ ਵਾਰ ਕੱਟੇ ਨਾ ਭੈੜੇ ਹੁੰਦੇ ਆ, ਤੇ ਪੂਰਾ ਠੰਡਾ ਸੀਲਾ ਪੂਰਾ ਦੇਖ ਕੇ ਲੈ ਲਿਓ।
ਨਾ ਨਾ, ਕੁਛ ਨਹੀਂ।
ਤੇ ਬੱਬੂ ਕਿਵੇਂ ਦੰਦਾਂ ਦੁੰਦਾਂ ਚ ਕਿਵੇਂ ਬਾਈ?
ਇਹ ਦੋ ਦੰਦ ਹੋ ਗਿਆ ਜੀ ਹੁਣ।
ਦੋ ਦੰਦ ਹੋ ਗਿਆ। ਉਮਰ
ਉਮਰ ਹੈਗੀ ਢਾਈ ਇੱਕ ਸਾਲ ਦੀ, ਪੌਣੇ ਤਿੰਨ।
ਢਾਈ ਸਾਲ ਤੋਂ ਉੱਪਰ ਨੀਚੇ ਲਾ ਲਾ ਮੈਨੂੰ।
ਛੱਡਿਆ ਨਹੀਂ ਹੈਗਾ ਅਜੇ ਮੱਝਾਂ ਦੇ ਬਈ।
ਠੀਕ ਆ, ਤੇ ਮੰਨ ਲਾ ਵੀ ਰਿਜ਼ਲਟ ਨਹੀਂ ਦੇਖਿਆ।
ਹਨਾ।
ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ, ਟੀਕੇ ਬਣਵਾਉਣੇ ਆ ਜਾਂ ਕ੍ਰਾਸਿੰਗ ਤੇ ਛੱਡਣਾ ਤਾਂ ਕੱਟਾ ਮਿੱਤਰੋ ਸ਼ੌਕੀਨ ਆ।
ਹਾਂ,
ਤੇ ਬੱਬੂ ਇਹਦਾ ਮੰਨ ਲਾ ਕਿਹੜੇ ਸੀਮਨ ਸੂਮਨ ਦਾ ਬਾਈ?
ਇਹ ਸੀਮਨ ਬਈ ਹਰਿਆਣੇ ਤੋਂ ਹੀ ਆ, ਡਾਕਟਰ ਲਵੇ ਹੈਗਾ, ਸਾਰਾ ਪ੍ਰੂਫ ਹੈਗੇ ਨੇ।
ਠੀਕ ਆ,
ਇਹ ਹਰਿਆਣੇ ਦੇ ਉਹਦਾ ਹੈਗਾ, ਕਮਾਂਡੋ ਦਾ ਬੱਚਾ ਕਹਿੰਦੇ ਆ ਬਈ ਡਾਕਟਰ।
ਕਮਾਂਡੋ ਦਾ।
ਹਾਂਜੀ ਹਾਂ, ਹਾਂਜੀ ਹਾਂ,
ਠੀਕ ਆ, ਵਿਦ ਪ੍ਰੂਫ ਹੈਗੇ ਆਪਣੇ ਕੋਲੇ। ਲੈ ਬਾਈ ਕਹਿੰਦਾ ਡਾਕਟਰ ਕੋਲੇ ਵਿਦ ਪ੍ਰੂਫ ਨੇ, ਜੇ ਕਿਸੇ ਭਰਾ ਨੇ ਲੈਣਾ ਤਾਂ ਬਾਈ ਪ੍ਰੂਫ ਦੇ ਕੇ ਪੂਰੇ ਜਮਾ ਫੇਰ ਤਸੱਲੀ ਕਰਕੇ ਫੇਰ ਖਰੀਦ ਲਿਓ। ਹਰਿਆਣੇ ਦਾ ਕਮਾਂਡੋ ਕੋਈ ਤੁਸੀਂ ਸੁਣਿਆ ਹੋਣਾ ਜਾਂ ਦੇਖਿਆ ਹੋਣਾ, ਤੇ ਉਹਦਾ ਇਹ ਬੱਚਾ ਹੈਗਾ। ਤੇ ਇਹਦੀ ਮਾਂ ਦੇ ਥੱਲੇ ਚੌਦਾਂ ਕਿਲੋ ਸੀ ਹਨਾ ਬਈ ਦੁੱਧ।
ਹਾਂਜੀ।
ਤੇ ਹੁਣ ਕਿੰਨੇ ਸੂਏ ਸੂ ਉਹ?
ਹੁਣ ਤੀਜੇ ਸੂ ਬਈ,
ਤੀਜੇ ਸੂਣ ਵਾਲੀ ਆ। ਠੀਕ ਆ, ਤੀਜੇ ਸੂਏ ਸੂਣ ਵਾਲੀ ਆ। ਇਹ ਦੂਜੇ ਦਾ ਕਿ ਪਹਿਲੇ ਦਾ?
ਇਹ ਦੂਜੇ ਦਾ ਬਈ।
ਪਹਿਲੇ ਦਾ। ਠੀਕ ਆ, ਇਹ ਪਹਿਲੇ ਸੂਏ ਦਾ। ਤੇ ਬਾਕੀ ਮਿੱਤਰੋ ਬਾਈ ਤੋਂ ਪ੍ਰੂਫ ਲੈ ਕੇ ਫੇਰ ਤੁਸੀਂ ਖਰੀਦ ਸਕਦੇ ਹੋ। ਬੱਬੂ ਰੇਟ ਦੀ ਗੱਲ ਆਉਂਦੀ ਬਾਈ ਪਝੱਤਰ ਹਜ਼ਾਰ, ਮਾਨਤਾਨ ਹੋ ਜੂ।
ਰੇਟ ਪਚੱਤਰ ਹਜ਼ਾਰ ਆ ਜੀ, ਕਰ ਦਾਂਗੇ ਬਈ।
ਠੀਕ ਆ, ਲੈ ਮਿੱਤਰੋ ਮਾਨਤਾਨ ਬੱਬੂ ਕਹਿੰਦਾ ਕਰ ਦਿਆਂਗੇ। ਰੇਟ ਬਾਈ ਕਿਹੜਾ ਮੰਡੀ ਸਾਹਿਬ ਪਝੱਤਰ ਹਜ਼ਾਰ ਕਰਦੇ ਆ ਤੇ ਵੇਚਣ ਵਾਸਤੇ ਆਏ ਸੀਗੇ। ਚੰਗੀ ਬਰੀਡ ਦਾ ਕੱਟਾ ਤੇ ਪੂਰੇ ਵਿਦ ਪ੍ਰੂਫ ਬਾਈ, ਪੂਰੀ ਗਾਰੰਟੀ ਲੈ ਕੇ ਫੇਰ ਤੁਸੀਂ ਖਰੀਦ ਸਕਦੇ ਹੋ। ਲੈ ਵੀ ਮਿੱਤਰੋ ਨੇ ਇੱਕ ਆਪਾਂ ਤੁਹਾਨੂੰ ਗੱਭਣ ਦਿਖਾਉਣਾ, ਕੱਚੀ ਆ ਥੋੜੀ, ਤੇ ਬਾਕੀ ਆਪਾਂ ਬਾਈ ਨੂੰ ਪੁੱਛਾਂ ਕਿੰਨੇ ਕੁ ਦਿਨ ਲੈਂਦੀ ਆ, ਕੀ ਗੱਲਬਾਤ ਆ। ਤੁਰਦੀ ਇੱਕ ਵਾਰੀ ਚੈੱਕ ਕਰ ਲਓ, ਇਧਰ ਨੂੰ ਲੈ ਚੱਲ ਬਾਈ। ਤੇ ਬਿਲਕੁਲ ਤਿਆਰ ਆ ਮੱਝ, ਵਧੀਆ ਚੰਗੇ ਹਵਾਨੇ ਵਾਲੀ ਆ। ਜੇ ਆਪਾਂ ਗੱਲ ਕਰ ਲਈਏ ਤੇ ਫਿਰ ਆਪਾਂ ਬਾਈ ਤੋਂ ਸਾਰੀ ਜਾਣਕਾਰੀ ਲੈ ਕੇ ਮੋੜ ਲਾ ਬਾਈ ਬੰਨ ਦੇ। ਤੇ ਚੰਗੀ ਸਕੀਨ ਝੋਟੀ ਆ, ਚੰਗੇ ਦੁੱਧ ਵਾਲੀ ਆ, ਪੂਰੀ ਤਿਆਰੀ ਦੇ ਵਿੱਚ ਜਿਹੜੀ ਆਈ ਜਾਂਦੀ ਆ।
ਤੇ ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰਾਂਗੇ ਕੀ ਡਿਟੇਲ ਕੀ ਆ। ਤੇ ਥੋੜਾ ਜਿਹਾ ਧੁੱਪ ਦਾ ਕਰਕੇ ਬੰਦਾ ਦਿਨ ਲੈਂਦੀ ਆ, ਹਜੇ ਕੱਚੀ ਆ। ਤੇ ਪੂਰੀ ਡਿਟੇਲ ਮੈਂ ਬਾਈ ਤੋਂ ਲੈ ਕੇ ਦਿੰਨਾ, ਕਿੰਨੇ ਕੁ ਦਿਨ ਕੱਢਦੀ ਆ, ਕੀ ਗੱਲਬਾਤ ਆ, ਤੇ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਉਣੇ ਆ। ਹਵਾਨਾ ਵਧੀਆ ਤਿਆਰ ਕਰਦੀ ਹੁੰਦੀ ਆ, ਕੱਲਾ ਕੱਲਾ ਥਣ ਨਿਖੜਵਾ, ਕੋਈ ਟੇਢ ਵੇਂਗ ਨਹੀਂ, ਤੇ ਵਧੀਆ ਤਿਆਰ ਹੁੰਦੀ ਹੁੰਦੀ ਝੋਟੀ। ਤੇ ਬਾਈ ਨਾਲ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸਿਓ।
ਮੇਰਾ ਨਾਮ ਗੁਰਮੀਤ ਸਿੰਘ ਜੀ, ਪਿੰਡ ਪੰਧੇਰ, ਜ਼ਿਲ੍ਹਾ ਬਰਨਾਲਾ।
ਠੀਕ ਆ ਗੁਰਮੀਤ, ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
ਚੁਰਾਨਵੇਂ ਸੱਤ ਇਕਿਆਸੀ ਜੀ ਚੁਰਾਸੀ ਚਾਰ ਸੌ ਪੰਜਾਹ।
ਹੂੰ ਠੀਕ ਆ। ਤੇ ਗੁਰਮੀਤ ਬਾਈ ਜੇ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਏ ਸੂਗੀ?
ਇਹ ਬਾਈ ਜੀ ਦੂਜੇ ਸੂਏ ਸੂਗੀ, ਘਰ ਦੀ ਕੱਟੀ ਪਾਲੀ ਹੋਈ ਹੈ ਆਪਣੀ, ਆਪਦੀ ਮੋਹਰਾ ਨਸਲ ਦੀ ਕੱਟੀ ਹੈ ਤੇ ਮੋਹਰਾ ਦਾ ਟੀਕਾ ਭਰਾਇਆ ਸੀ।
ਠੀਕ ਆ। ਠੀਕ ਆ ਬਾਈ,
ਇਹਦੀ ਮਾਂ ਦੇ ਥੱਲੇ ਹੈਗਾ ਸੀ ਵੀਹ ਬਾਈ ਲੀਟਰ ਦੁੱਧ, ਇਹਨੇ ਪਰ ਬਾਰਾਂ ਲੀਟਰ ਦੁੱਧ ਦਿੱਤਾ ਜੀ ਪਹਿਲੇ ਸੂਏ, ਐਤਕੀ ਪੰਦਰਾਂ ਲੀਟਰ ਦੁੱਧ ਦੇਊ।
ਪਹਿਲੇ ਸੂਏ। ਠੀਕ ਆ। ਤੇ ਕਿਹੜੇ ਸੀਮਨ ਤੋਂ ਗੱਭਣਾ ਬਾਈ?
ਇਹ ਮੋਹਰਾ ਨਸਲ ਦੀ ਹੈ ਬਾਈ, ਐ ਨਹੀਂ ਪਤਾ ਕਿਹੜੇ ਸੀਮੈਂਟ ਤੋਂ ਗੱਭਣ।
ਠੀਕ ਆ, ਵੀ ਡਾਕਟਰਾਂ ਨੇ ਲਾਇਆ ਸੀਗਾ, ਚੰਗਾ ਲਾਇਆ ਸੀ।
ਹਾਂਜੀ, ਚੰਗਾ ਟੀਕਾ ਭਰਾਇਆ ਸੀ।
ਠੀਕ ਆ। ਤੇ ਗੁਰਮੀਤ ਜੇ ਆਪਾਂ ਗੱਲ ਕਰ ਲਈਏ ਬਾਈ, ਹੁਣ ਕਿੰਨੇ ਕੁ ਦਿਨ ਰਹਿੰਦੇ ਆ
ਇਹ ਅੱਜ ਦਿਨ ਪੂਰੇ ਹੋ ਗਏ ਜੀ, ਅੱਜ ਸਤਾਈ ਤਰੀਕ ਆ।
ਪੂਰੇ?
ਹਾਂਜੀ ਹਾਂ, ਇੱਕ ਦੋ ਦਿਨ ਲੈ ਜੂਗੀ।
ਮੰਨ ਲਾ ਹਜੇ ਕੱਢ ਜੂ ਪੰਜ ਸੱਤ ਦਿਨ ਹਨਾ। ਲੈ ਮਿੱਤਰੋ ਦਿਨ ਪੂਰੇ ਆ, ਪੰਜ ਸੱਤ ਦਿਨ ਕੱਢ ਜੂਗੀ।
ਝੋਟੀ ਬਹੁਤ ਚੰਗੀ ਹੈ,
ਤੇ ਕਿਉਂਕਿ ਹਜੇ ਪੁੜੇ ਪੜੇ ਰਿਸਕਾਏ ਨਹੀਂਗੇ, ਝੋਟੀ ਜਿੰਨੇ ਪੰਜ ਚਾਰ ਦਿਨ ਕੱਢੂ ਉਨੀ ਤਿਆਰ ਹੁੰਦੀ ਆਊਗੀ। ਕਈ ਵਾਰ ਹਫ਼ਤਾ ਵੱਧ ਘੱਟ ਲੈ ਜਾਂਦਾ ਪਸ਼ੂ, ਕਿਉਂਕਿ ਆਪਾਂ ਘਰਾਂ ਦੇ ਵਿੱਚ ਬੰਨੀ ਰੱਖਦੇ, ਤੁਰਦੇ ਫਿਰਦੇ ਹੈ ਨਹੀਂ। ਤੇ ਗੁਰਮੀਤ ਬਾਈ ਰੇਟ ਦੀ ਗੱਲ ਹੈ ਜੀ,
ਰੇਟ ਵੀਰੇ ਇਹਦਾ ਇੱਕ ਪੱਚੀ ਮੰਗਦੇ ਆ।
ਇੱਕ ਪੱਚੀ ਮਾਨਤਾਨ ਹੋ ਜਾਊਗਾ।
ਹਾਂ, ਹੋ ਜੂਗਾ ਜੀ ਮੌਕੇ ਤੇ।
ਠੀਕ ਆ। ਰੇਟ ਬਾਈ ਮੰਡੀ ਦੇ ਹਿਸਾਬ ਕਰਨਾ ਪੈਂਦਾ, ਇੱਕ ਲੱਖ ਤੇ ਪੱਚੀ ਹਜ਼ਾਰ ਮੰਗਦਾ। ਤੇ ਬਾਕੀ ਇਹਦੀ ਮਾਂ ਦਾ ਵੀ ਰਿਕਾਰਡ ਚੰਗਾ ਗਾ, ਤੇ ਬਾਕੀ ਪੂਰੀ ਤਸੱਲੀ ਕਰਕੇ ਮਿੱਤਰੋ ਖਰੀਦ ਸਕਦੇ ਹੋ, ਮਾਨਤਾਨ ਜ਼ਰੂਰ ਹੋ ਜਾਊਗਾ। ਰੇਟ ਇੱਕ ਪੱਚੀ ਆ। ਪਿੰਡ ਬਾਈ ਦਾ ਪੰਧੇਰ, ਜ਼ਿਲ੍ਹਾ ਬਰਨਾਲਾ।
ਪੰਧੇਰ ਹੈ ਜੀ। ਆ ਮੂਹਰੋਂ ਸਿੰਘਾਂ ਦੀ ਦਿਖਾ ਦਿਓ ਮਾੜੀ ਜੀ।
ਠੀਕ ਆ, ਜ਼ਿਲ੍ਹਾ ਬਰਨਾਲਾ ਬਾਈ ਹੈ ਨਾ?
ਹਾਂ, ਜ਼ਿਲ੍ਹਾ ਬਰਨਾਲਾ ਸਿੰਘ।
ਜ਼ਿਲ੍ਹਾ ਬਰਨਾਲਾ। ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਤੇ ਵਪਾਰ ਦਾ ਕੰਮ ਆ ਬਾਈ ਤੇਰਾ ਸੀ?
ਨਾ ਨਾ ਬਾਈ, ਘਰੂ ਪਾਲੀ ਆਪਣੀ ਤਾਂ, ਮੈਂ ਤਾਂ ਮੰਡੀ ਤੇ ਅੱਜ ਆਇਆ।
ਠੀਕ ਆ, ਕਰੂ। ਠੀਕ ਆ। ਬਾਈ ਕਹਿੰਦਾ ਘਰ ਦੀ ਝੋਟੀ ਹੈ, ਕੋਈ ਵਪਾਰ ਦਾ ਕੰਮ ਨਹੀਂ, ਪੂਰੀ ਤਸੱਲੀ ਕਰਕੇ ਤੁਸੀਂ ਫੇਰ ਮਿੱਤਰੋ ਖਰੀਦ ਲਿਓ। ਲੈ ਮਿੱਤਰੋ ਦੋ ਨਾਗ ਨੇ ਬਾਈ ਕੋਲੇ, ਦੋਨੇ ਤੋੜ ਕੇ ਦਿਖਾਵਾਂਗੇ। ਚੰਗੇ ਦੁੱਧ ਵਾਲੀਆਂ ਝੋਟੀਆਂ ਨੇ ਤੇ ਹੈ ਵੀ ਸ਼ੌਕੀਨ ਪੂਰੀਆਂ। ਇਧਰ ਨੂੰ ਲੈ ਚੱਲ ਬਾਈ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਥਣ ਲੇਵੇ ਦੀ ਬਣਤਰ ਬਿਲਕੁਲ ਸਾਫ਼ ਆ ਜਮਾ, ਕੋਈ ਟੇਢਾ ਪਾਣੀ ਕਿਸੇ ਤਰ੍ਹਾਂ ਦਾ, ਨਾੜਾਂ ਉੱਭਰ ਕੇ ਲੇਵੇ ਦੇ ਬਾਹਰ ਆਈ ਜਾਂਦੀਆਂ ਨੇ, ਟਾਇਟ ਹਵਾਨੇ ਦੀ ਆ। ਤੇ ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾਂਗੇ। ਮੋੜ ਦਾ ਬੰਨ ਦੇ ਬਾਈ। ਤਾਜ਼ੀਆਂ ਸੂਈਆਂ ਹੋਈਆਂ ਨੇ ਤੇ ਚੰਗੀਆਂ ਝੋਟੀਆਂ ਨੇ, ਚੰਗੇ ਦੁੱਧ ਵਾਲੀਆਂ। ਤੇ ਬਾਕੀ ਬਾਈ ਤੋਂ ਪੁੱਛ ਕੇ ਦਿੰਦੇ ਆ ਕੀ ਰੇਟ ਬਾਰੀ ਕਰਦਾ। ਟੈ ਲੇਵਾ ਟਾਇਟ ਆ ਜਮਾ ਫਸਮਾ ਜਿਵੇਂ ਆਪਾਂ ਕਹਦੀਏ ਹਨਾ। ਤੇ ਦੁੱਧ ਬਾਈ ਨੂੰ ਪੁੱਛਾਂ ਵੀ ਕਿੰਨਾ ਕੁ ਕੀ ਗੱਲਬਾਤ ਆ। ਸਾਹਮਣੇ ਬੱਚਾ ਵੀ ਤੁਸੀਂ ਦੇਖ ਸਕਦੇ ਹੋ। ਤੇ ਇੱਕ ਬਾਈ ਕੋਲੇ ਆਹ ਝੋਟੀ ਹੈ, ਦੋ ਝੋਟੀਆਂ ਨੇ, ਦੋਨੇ ਚੰਗੀਆਂ ਨੇ ਤੇ ਦੋਨਾਂ ਹੀ ਡਿਟੇਲ ਆਪਾਂ ਪੁੱਛ ਕੇ ਦੇਵਾਂਗੇ। ਬਾਕੀ ਆਪਾਂ ਦੂਜੀ ਤੋਰ ਕੇ ਦਿਖਾ ਦਈਏ, ਫਿਰ ਦੋਨੇ ਇਕੱਠੀ ਡਿਟੇਲ ਲੈ ਕੇ ਦਿੰਨੇ ਤੁਹਾਨੂੰ। ਆ ਇਹਦਾ ਬੱਚਾ ਖੜਾ ਤੇ ਸਾਹਮਣੇ ਜਿਹੜੀ ਝੋਟੀ, ਇਹ ਵੀ ਤੁਰਦੀ ਚੈੱਕ ਕਰ ਲਓ। ਇਹਦਾ ਵੀ ਥਣ ਲੇਵਾ ਬਿਲਕੁਲ ਸਾਫ਼ ਆ ਤੇ ਕੱਲਾ ਕੱਲਾ ਥਣ ਸਾਫ਼ ਲੇਵੇ ਦੀ ਆ।
ਨਾੜਾਂ ਇਹਦੇ ਵੀ ਲੇਵੇ ਤੇ ਉੱਭਰ ਕੇ ਬਾਹਰ ਆਉਂਦੀਆਂ ਨੇ ਦੁੱਧ ਵਾਲੇ, ਜਿਵੇਂ ਕਹਦੀ ਕਰੈਕਟਰ ਹਨਾ, ਤੁਸੀਂ ਦੇਖ ਸਕਦੇ ਹੋ। ਇਹ ਵੀ ਟਾਈਟ ਲੇਵੇ ਦੀ ਆ, ਪੂਰਾ ਫਾਸਮਾ ਲੇਵਾ ਜਮਾ, ਤੇ ਮੂੰਹ ਨੂੰ ਥੋੜਾ ਜਿਹਾ ਧੱਕ ਵੱਧ ਪਾਉਂਦੀ ਆ। ਤੇ ਮਗਰ ਮੋੜਦਾ ਬਾਈ, ਮਗਰ ਥੋੜਾ ਜਿਹਾ ਘੱਟ ਦੀਂਦਾ। ਤੇ ਜਿਵੇਂ ਆਪਾਂ ਕਹਦੇ ਆ ਗਾੜੀ ਬਹੁਤ ਚੰਗੀ ਝੋਟੀ ਦੀ ਹਨਾ, ਝੋਟੀ ਚੰਗੀ ਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ, ਕੀ ਡਿਟੇਲ ਰਹਿੰਦੀ ਆ। ਤੇ ਦੋਨਾਂ ਦੇ ਮਗਰ ਬੱਚੇ ਜਿਵੇਂ ਤੁਸੀਂ ਦੇਖ ਸਕਦੇ ਹੋ, ਤਾਜ਼ੀ ਸੂਈਆਂ ਹੋਈਆਂ ਨੇ। ਤੇ ਪੂਰੀ ਡਿਟੇਲ ਲੈ ਕੇ ਨਾ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਓ, ਦੇਖ ਕੇ ਸ਼ੇਅਰ ਜਰੂਰ ਕਰਦਿਆ ਕਰੋ ਜੇ ਚੰਗੀ ਲੱਗਦੀ ਆ, ਤੇ ਚੈਨਲ ਨੂੰ ਆਪਣਾ ਜਰੂਰ ਫੋਲੋ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ।
ਹਾਂਜੀ।
ਇੱਕ ਨੰਬਰ ਵਾਲੇ ਤੋਂ ਸ਼ੁਰੂ ਕਰਦੇ ਆ ਤੇ ਇੱਥੇ ਹੋਇਆ ਬਈ ਝੋਟੀ ਕੋਲੇ, ਤੇ ਬਾਕੀ ਕਰਦੇ ਆ ਗੱਲਬਾਤ ਬਾਈ ਨਾਲ।
ਹਾਂਜੀ,
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ।
ਹਾਂਜੀ, ਸਰਜੀਤ ਸਿੰਘ ਜੀ, ਫਰਵਾਹੀ ਜੀ।
ਨਾਮ ਬਾਈ? ਸਰਜੀਤ, ਪਿੰਡ ਬਾਈ? ਫਰਮਾਹੀ, ਤੇ ਜ਼ਿਲ੍ਹਾ ਬਰਨਾਲਾ?
ਹਾਂਜੀ, ਬਰਨਾਲਾ ਜੀ, ਬਰਨਾਲਾ।
ਬਰਨਾਲਾ, ਠੀਕ ਆ। ਤੇ ਸਰਜੀਤ ਇੱਕ ਵਾਰ ਦਾ ਮੋਬਾਈਲ ਨੰਬਰ ਬੋਲ ਬਾਈ।
ਅਠਾਨਵੇਂ ਸੱਤ ਤਰੇਹਠ ਚਾਲੀ ਇੱਕ ਸਤੱਤਰ ਜੀ।
ਹੂੰ ਠੀਕ ਆ। ਜੇ ਸਰਜੀਤ ਬਾਈ ਪਹਿਲੇ ਨੰਬਰ ਵਾਲੀ ਝੋਟੀ ਦੀ ਗੱਲ ਕਰ ਲਈ ਤਾਂ ਕਿੰਨੇ ਸੂਈ ਆ?
ਇਹ ਪਹਿਲਣ ਜੀ, ਪਹਿਲਣ ਜੀ।
ਪਹਿਲਣਾ, ਠੀਕ ਆ। ਕਾਹ ਦਿਨ ਹੋ ਗਿਆ ਅੱਜ?
ਇਹਨੂੰ ਅੱਜ ਸੱਤਵਾਂ ਦਿਨ ਆ ਜੀ ਸੂਈ ਨੂੰ।
ਸੱਤਵਾਂ ਦਿਨ। ਦੁੱਧ ਬਾਈ ਇਸ ਟਾਈਮ ਪੂਰਾ ਤਸੱਲੀ ਹੋ ਜੂ?
ਹਾਂ, ਦੁੱਧ ਬਾਰਾਂ ਲੀਟਰ ਤਿਆਰ ਪੂਰਾ, ਜਮਾ ਤਸੱਲੀ।
ਠੀਕ ਆ ਮਿੱਤਰੋ, ਤਸੱਲੀ ਕਰਕੇ ਬਾਈ ਕਹਿੰਦਾ ਫੇਰ ਲੈ ਲਿਓ। ਬਾਰਾਂ ਲੀਟਰ ਦੁੱਧ ਤਿਆਰ ਆ। ਪੰਦਰਾਂ ਦਿਨ ਹੋ ਗਏ ਬਾਈ ਸੂਈ ਨੂੰ?
ਹਾਂਜੀ, ਹਫਤਾ ਹਫਤਾ ਹਾਂ
ਸੂਈ ਨੂੰ ਕਿੰਨੇ ਦਿਨ ਹੋ ਗਏ? ਇੱਕ ਹਫ਼ਤੇ ਸੂਈ ਆ, ਬਾਰਾਂ ਲੀਟਰ ਦੁੱਧ ਜਮਾ ਰੈਡੀ ਆ, ਪੂਰੀ ਤਸੱਲੀ ਕਰਕੇ ਫੇਰ ਖਰੀਦ ਲਿਓ।
ਰੈਡੀ।
ਤੇ ਬਾਈ ਰੇਟ ਦੀ ਗੱਲ ਐ ਸਰਜੀਤ?
ਰੇਟ ਸਵਾ ਲੱਖ ਮੰਗਦੇ ਜੀ।
ਠੀਕ ਆ, ਮਾਨਤਾਨ ਹੋ ਜੂ?
ਹਾਂਜੀ ਹਾਂਜੀ ਹੋ ਜੂ।
ਠੀਕ ਆ, ਰੇਟ ਮੰਡੀ ਹਿਸਾਬ ਕਰਨਾ ਪੈਂਦਾ ਮਿੱਤਰੋ, ਸਵਾ ਲੱਖ ਰੁਪਈਆ ਤੇ ਮਾਨਤਾਨ ਜ਼ਰੂਰ ਹੋ ਜੂਗਾ।
ਹਾਂਜੀ,
ਝੋਟੀ ਚੰਗੀ ਆ, ਬਾਰਾਂ ਲੀਟਰ ਦੁੱਧ ਮਿਣ ਕੇ ਲੈ ਜਾਓ ਨਾ ਬਾਈ, ਜਮਾ ਕੰਡਾ ਲਾ ਕੇ ਤੇ ਦੋ ਡੰਗ ਚੋ ਕੇ।
ਮਿਣ ਕੇ ਮਿਣ ਕੇ ਜੀ, ਮਿਣ ਦੋ ਡੰਗ ਚੋਲੋ।
ਤੇ ਆ ਜਾ ਬਾਈ ਦੋ ਨੰਬਰ ਵਾਲੀ ਕੋਲ, ਇੱਥੇ ਖੜਾ।
ਹਾਂਜੀ ਹਾਂਜੀ,
ਤੇ ਜਿਹੜੀ ਦੋ ਨੰਬਰ ਵਾਲੀ ਝੋਟੀ ਬਾਈ, ਇਹ ਕਿੰਨੀ ਸੂਈ ਆ?
ਇਹਦਾ ਹੀ ਪਹਿਲੀ ਹੈ ਜੀ, ਪਹਿਲਾ ਸੂਆ।
ਪਹਿਲਾ ਸੂਆ, ਠੀਕ ਆ। ਕਿੰਨੇ ਦਿਨ ਹੋ ਗਏ ਅੱਜ?
ਇਹਨੂੰ ਹੋ ਗਿਆ ਇਹ ਦਸ ਦਿਨ ਸੂਈ ਨੂੰ।
ਦਸ ਦਿਨਾਂ ਦੀ ਸੂਈ ਆ। ਤੇ ਦੁੱਧ ਬਾਈ ਇਹਦੇ ਥੱਲੇ
ਹਾਂਜੀ ਹਾਂਜੀ, ਇਹਦੇ ਥੱਲੇ ਵੀ ਬਾਰਾਂ ਬਾਰਾਂ ਸਹੀ।
ਬਾਰਾਂ ਲੀਟਰ ਪੂਰਾ। ਲੈ ਮਿੱਤਰੋ, ਦੋਨਾਂ ਝੋਟੀਆਂ ਥੱਲੇ ਬਾਰਾਂ ਲੀਟਰ ਆ। ਬਾਈ ਸਰਜੀਤ ਕਹਿੰਦਾ ਪੂਰੀ ਤਸੱਲੀ ਤੁਸੀਂ ਕਰ ਲਿਓ, ਇੱਕੋ ਜਿਹੀਆਂ ਝੋਟੀਆਂ ਦੋਨੇ ਚੰਗੇ ਦੁੱਧ ਵਾਲੀਆਂ, ਤੇ ਇਹਦੇ ਥੱਲੇ ਬਾਰਾਂ ਲੀਟਰ ਆ। ਤੇ ਬਾਕੀ ਬਾਈ ਸਰਜੀਤ ਕਿੰਨਾ ਕੁ ਦੁੱਧ ਪਾ ਦੇਣਗੀਆਂ ਤੇਰੇ ਹਿਸਾਬ ਨਾਲ?
ਇਹ ਦੇ ਦੇਣਗੇ ਜੀ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਆਰਾਮ ਆਰਾਮ ਨਾਲ, ਆਰਾਮ ਨਾਲ।
ਠੀਕ ਆ, ਤੇਰਾਂ ਚੌਦਾਂ ਕਿਲੋ ਦੇ ਸਕਦੀਆਂ ਨੇ, ਬਾਕੀ ਸਾਂਭ ਸੰਭਾਲ ਤਾਂ ਹਨਾ।
ਹਾਂਜੀ ਹਾਂਜੀ,
ਤੇ ਇਹਦੇ ਬਾਈ ਸਰਜੀਤ ਰੇਟ ਦੀ ਗੱਲ,
ਇਹਦਾ ਵੀ ਉਹੀ ਰੇਟ ਹੈ ਜੀ, ਉਹੀ ਰੇਟ ਹੈ।
ਇਹਦਾ ਵੀ ਉਹੀ ਰੇਟ ਆ। ਲੈ ਮਿੱਤਰੋ, ਇਹਦਾ ਵੀ ਸਵਾ ਲੱਖ ਆ ਤੇ ਇਹਦਾ ਵੀ ਸਵਾ ਲੱਖ ਆ, ਮਾਨਤਾਨ ਦੋਨਾਂ ਚ ਹੋ ਜੂ ਬਾਈ ਹਨਾ।
ਹਾਂਜੀ ਹਾਂਜੀ, ਦੋਨੋਂ ਨੰਬਰ ਖੁੱਲ੍ਹਾ ਜੀ।
ਪਿੰਡ ਇੱਕ ਵਾਰੀ ਫੇਰ ਦੱਸਦੇ, ਫਰਮਾਹੀ ਬਾਈ, ਜ਼ਿਲ੍ਹਾ ਬਰਨਾਲਾ ਹਨਾ, ਤੇ ਮੋਬਾਈਲ ਨੰਬਰ ਵੀ ਬੋਲ ਦੇ।
ਫਰਵਾਹੀ ਜੀ, ਬਰਨਾਲਾ ਜੀ। ਅਠਾਨਵੇਂ ਸੱਤ ਤਰੇਹਠ ਚਾਲੀ ਇੱਕ ਸਤੱਤਰ।
ਠੀਕ ਆ ਬਾਈ ਸਰਜੀਤ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਪੂਰੀ ਤਸੱਲੀ ਕਰਕੇ ਫੇਰ ਇਹ ਝੋਟੀਆਂ ਖਰੀਦ ਸਕਦੇ ਹੋ, ਚੰਗੇ ਦੁੱਧ ਵਾਲੀਆਂ ਨੇ। ਤੇ ਬਾਕੀ ਪੂਰੀ ਤਸੱਲੀ ਕਰਕੇ ਸੋਡਾ ਖਰੀਦਣ ਦਾ ਫਰਜ਼ ਬਣਦਾ। ਲੈ ਮਿੱਤਰੋ, ਜਰਸੀ ਵੈੜ ਦਿਖਾਉਣਾ ਜਮਾ ਛੋਟੇ ਜਿਹੇ ਕਰਦੀ ਹੈ। ਪੰਜਾਬ ਵਾਲੀ ਆ ਬਾਈ ਕਿ ਜੰਮੂ ਵਾਲੀ ਆ?
ਇਹ ਜੰਮੂ ਵਾਲੇ ਹੋਈ।
ਜੰਮੂ ਵਾਲੀ, ਠੀਕ ਆ। ਤੇ ਦੁੱਧ ਚੰਗੇ ਵਾਲੀ ਆ, ਦੇਖ ਲਓ ਹਨਾ, ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ ਤੇ ਸਾਫ਼ ਲੇਵੇ ਦੀ ਆ, ਕੱਲਾ ਕੱਲਾ ਥਣ ਆ, ਪੂਰੀ ਸਪੇਸ ਤੇ ਆ। ਲੈ ਚੱਲ ਬੰਨ ਦੇ ਬਾਈ। ਤੇ ਬਾਕੀ ਸੂਈ ਹੈਗੀ ਦੋ ਢਾਈ ਮਹੀਨੇ ਹਨਾ ਬਾਈ, ਤੇ ਚੰਗੀ ਆ ਪੂਰੀ ਜਮ ਹਨਾ।
ਹਾਂ, ਦੋ ਢਾਈ ਮਹੀਨੇ ਹੋ ਗਏ।
ਜਿਹੜੇ ਭਰਾ ਕਹਿੰਦੇ ਹੁੰਦਾ ਸੀ ਜਰਸੀ ਲੈਣੀ ਆ, ਦੁੱਧ ਨਹੀਂ ਪਸੰਦ ਕਰਦੇ, ਤਾਂ ਅੱਜ ਤੁਹਾਡੇ ਵਾਸਤੇ ਇੱਕ ਜਰਸੀ ਦਿਖਾਉਣੇ ਆ। ਤੇ ਆਹ ਮਗਰ ਬੱਸੀ ਆ ਬਈ ਹਨਾ, ਬੱਸੀ ਬੱਸੀ ਪਲੀ ਹੋਈ ਆ, ਪੂਰੀ ਸ਼ੌਕੀਨ ਆ, ਇਹ ਵੀ ਜਰਸੀ ਆ।
ਹਾਂਜੀ।
ਪਿਓਰ ਜਮਾ ਪੂਰੀ ਹਨਾ। ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਲੈ ਕੇ ਦਿੰਦੇ ਆ। ਬਾਈ ਉੱਥੇ ਹੋਇਆ ਛੋਟੀ ਬੱਸੀ ਨੇ ਤੇ ਥਾਂ ਲਿਆ ਬਿਲਕੁਲ ਸਾਫ਼ ਯਾਰ ਹਨਾ, ਆਰਡਰ ਵੀ ਬਹੁਤ ਚੰਗਾ ਤੇ ਜੰਮੂ ਵਾਲੀ ਜਰਸੀ ਆ ਮਿੱਤਰੋ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ ਪਹਿਲਾਂ ਦਾ।
ਮੇਰਾ ਨਾਮ ਕੁਲਵੀਰ ਸਿੰਘ, ਪਿੰਡ ਉਪਲੀ, ਜ਼ਿਲ੍ਹਾ ਬਰਨਾਲਾ।
ਠੀਕ ਆ, ਪਿੰਡ ਬਾਈ? ਉਪਲੀ, ਜ਼ਿਲ੍ਹਾ ਬਰਨਾਲਾ। ਠੀਕ ਆ, ਤੇ ਕੀ ਨਾਮ ਸੀ ਬਾਈ?
ਕੁਲਵੀਰ ਸਿੰਘ।
ਕੁਲਵੀਰ। ਬਾਈ ਕੁਲਵੀਰ, ਨੰਬਰ ਦੱਸੀ ਇੱਕ ਵਾਰੀ।
ਸੱਤਰ ਇੱਕ ਤਿਹੱਤਰ ਸਤਾਨਵੇਂ ਤਿੰਨ ਸੌ ਇੱਕੀ।
ਜੀ, ਠੀਕ ਆ। ਜੇ ਕੁਲਵੀਰ ਆਪਾਂ ਬਹਿੜ ਦੀ ਗੱਲ ਕਰ ਲਈਏ, ਕਿੰਨੇ ਸੂਏ ਬਾਈ?
ਇਹ ਬਾਈ ਚੌਥੇ ਸੂਏ ਆ।
ਚੌਥੇ ਸੂਏ। ਠੀਕ ਆ, ਤੇ ਕਿੰਨੇ ਕੁ ਟਾਈਮ ਦੀ ਸੂਈ ਹੋਈ ਹੈ ਬਾਈ?
ਇਹਨੂੰ ਹੋ ਗਏ ਬਾਈ ਢਾਈ ਮਹੀਨੇ ਲਗਭਗ।
ਢਾਈ ਮਹੀਨੇ। ਤੇ ਬੱਸੀ ਕਿਹੜੇ ਸੀਮਨ ਦੀ ਆਂ ਤਾਂ ਨਹੀਂ ਪਤਾ?
ਬੱਸੀ ਬਾਈ ਸਾਹੀਵਾਲ ਦੀ ਆ ਯਾਰ, ਇਹ ਕ੍ਰਾਸ ਦੀ ਕਰਾਈ ਹੋਈ ਆ।
ਕ੍ਰਾਸ ਦੀ ਕਰਾਈ ਹੋਈ ਹੈ। ਠੀਕ ਆ ਮਿੱਤਰੋ, ਬੱਸੀ
ਹੁਣ ਇਹਦੇ ਭਰਿਆ ਹੋਇਆ A B S world wide ਦਾ ਭਰਾਇਆ ਹੋਇਆ ਟੀਕਾ।
ਇਹਦੇ ਹੁਣ ਦੁਬਾਰੇ ਕਿੰਨੇ ਟਾਈਮ ਹੋ ਗਿਆ?
ਹਾਂ, ਹੋ ਗਏ ਚਾਰ ਪੰਜ ਮਹੀਨੇ।
ਚਾਰ ਪੰਜ ਦਿਨ। A B S ਦਾ,
ਆਹ ਆਪਣਾ ਵਰਲਡ ਵਾਈਡ ਦਾ ਭਰਾਇਆ ਹੋਇਆ।
ਵਰਲਡ ਵਾਈਡ ਦਾ। ਠੀਕ ਆ, ਤੇ ਚੰਗਾ ਸੀਮਨ ਮਿੱਤਰੋ ਹੁਣ ਵੀ ਯੂਜ਼ ਹੋਇਆ ਹੋਇਆ ਤੇ A B S ਦਾ। ਤੇ ਬਾਕੀ ਨਾਲ ਬੱਸੀ ਆ, ਚਾਰ ਪੰਜ ਦਿਨ ਹੋ ਗਏ ਟੀਕਾ ਭਰਾ ਇਹਨੂੰ, ਕਿਸਮਤ ਆ ਬਈ ਉਹ ਤਾਂ ਅਗਲੀ ਦੀ ਹਨਾ ਰਹਿਣ ਦੀ।
ਹਾਂਜੀ ਹਾਂਜੀ ਬਿਲਕੁਲ।
ਤੇ ਬਾਕੀ ਟੀਕਾ ਜ਼ਰੂਰ ਭਰਿਆ ਹੋਇਆ। ਤੇ ਦੁੱਧ ਬਾਈ ਹੁਣ ਇਸ ਟਾਈਮ ਕਿੰਨਾ ਕਾ ਪੂਰਾ?
ਦੁੱਧ ਬਾਈ ਵੀਹ ਕਿਲੋ ਹੋਊਗਾ।
ਤਸੱਲੀ ਕਰਵਾ ਦੇਗਾ?
ਪੂਰਾ ਵੀਹ ਕਿਲੋ। ਹਾਂ, ਤਸੱਲੀ ਕਰਾ।
ਠੀਕ ਆ, ਲੈ ਮਿੱਤਰੋ ਵੀਹ ਕਿਲੋ ਦੁੱਧ ਕਹਿੰਦਾ ਬਾਈ, ਤਸੱਲੀ ਤੁਸੀਂ ਕਰ ਲਿਓ। ਜੰਮੂ ਵਾਲੀ ਜਰਸੀ ਆ, ਪਿਓਰ ਆ ਜਮਾ ਪੂਰੀ ਹਨਾ, ਹਵਾਨਾ ਤੁਸੀਂ ਦੇਖ ਹੀ ਸਕਦੇ ਹੋ। ਤੇ ਬਾਈ ਮੰਨ ਲਾ ਰੇਟ ਦੀ ਗੱਲ ਆ ਜਾਂਦੀ ਹੈ ਕੁਲਦੀਪ,
ਰੇਟ ਦਾ ਬਈ ਸੱਤਰ ਹਜ਼ਾਰ ਤੋਂ ਘੱਟ ਦੇਣੀ ਨਹੀਂ।
ਸੱਤਰ ਹਜ਼ਾਰ ਲਾਸਟ, ਮਾਨਦਾਨ ਹੁੰਦਾ ਨਹੀਂ?
ਲਾਸਟ ਲਾਸਟ ਮੈਂ ਬਸ ਜਮਾ ਹੋਊਗਾ।
ਬਾਈ ਕਹਿੰਦਾ ਮਾਨਦਾਨ ਨਹੀਂ ਹੁੰਦਾ ਮਿੱਤਰੋ, ਰੇਟ ਸੱਤਰ ਹਜ਼ਾਰ ਆ। ਜੇ ਕਹਿੰਦਾ ਰੇਟ ਕਰਨਾ ਸੀ ਤਾਂ ਆਪਾਂ ਲੱਖ ਕਰ ਦਿੰਦੇ ਹਨਾ, ਉਹਦੇ ਵਿੱਚੋਂ ਮਾਨਦਾਨ ਹੋ ਜਾਂਦਾ ਹੁੰਦਾ।
ਹਾਂ, ਜਮਾ ਲੈਣ ਦੇਣ ਵਾਲਾ ਕਰਿਆ।
ਠੀਕ ਆ, ਬਾਈ ਨੇ ਫਿਕਸ ਰੇਟ ਹੀ ਕਰਿਆ ਸੱਤਰ ਹਜ਼ਾਰ। ਤੇ ਬਾਈ ਬੱਸੀ ਵੀ ਹਨਾ ਕਿੰਨੇ ਕਿੰਨੇ ਕੁ ਰੁਪਈਏ ਦੀ ਹੋਊ ਬੱਸੀ ਨਾਲ?
ਬੱਸੀ ਬਈ ਹੈਗੀ ਦਸ ਬਾਰਾਂ ਹਜ਼ਾਰ ਦੀ ਨਾਲ ਹੀ ਜਾਂਦੀ।
ਨਾਲ ਹੀ ਜਾਊਗੀ ਰੱਖੇਗਾ? ਠੀਕ ਹੈ, ਇਸੇ ਦੀ ਮਿਲਦੀ ਹੋਊ।
ਹਾਂ,
ਠੀਕ ਆ, ਬੱਸੀ ਤੇ ਮਿਲਦੀ ਹੈ, ਠੰਡੀ ਹੈ ਪੂਰੀ। ਤੇ ਚਬਾਈ ਚਬੂਈ ਨੰਬਰ ਵਨ ਆ ਬਾਈ।
ਹਾਂ, ਜਮਾ ਨਵਾਂ।
ਠੀਕ ਆ, ਚਬਾਈ ਦੀ ਨੰਬਰ ਵਨ ਆ, ਤਸੱਲੀ ਕਰਕੇ ਦੇਖ ਲਓ ਦੋ ਟਨ ਟਾਈਮ ਤੁਸੀਂ। ਜੇ ਮੰਨ ਲਓ ਮਿੱਤਰੋ ਘਰੋਂ ਖਰੀਦਣੀ ਹੈ ਘਰੋਂ ਖਰੀਦ ਲਿਓ, ਜੇ ਮੇਲੇ ਤੋਂ ਖਰੀਦਣੀ ਤਾਂ ਮੇਲੇ ਤੋਂ ਖਰੀਦ ਸਕਦੇ ਹੋ, ਪਸ਼ੂ ਮੇਲੇ ਤੋਂ। ਤੇ ਬਾਕੀ ਬੈੜ ਵੀ ਚੰਗੀ ਹੈ, ਬੱਸੀ ਵੀ ਚੰਗੀ ਹੈ ਬਣਨ ਵਾਲੀ ਹਨਾ। ਦਸ ਬਾਰਾਂ ਹਜ਼ਾਰ ਦੀ ਇਕੱਲੀ ਬੱਸੀ ਆ ਮਗਰ, ਪਝੱਤਰ ਹਜ਼ਾਰ ਦੀ ਫਿਕਸ ਰੇਟ ਆ। ਸੰਪਰਕ ਉਹ ਕਰਿਓ ਬਾਈ ਜਿਹੜੇ ਦੇ ਰੇਟ ਜੱਜਿਆ ਹਨਾ ਬਾਈ।
ਹਾਂਜੀ ਹਾਂਜੀ ਬਿਲਕੁਲ।
ਤੇ ਕਿਉਂ ਜਿਹੜੇ ਬੰਦੇ ਨੂੰ ਪਰਖ ਆ ਗਈ, ਚੰਗਾ ਦੁੱਧ ਕੱਢ ਸਕਦੀ ਆ। ਤੇ ਵੀਹ ਲੀਟਰ ਹੁਣ ਵੀ ਦੁੱਧ ਮੌਜੂਦ ਆ, ਢਾਈ ਕੁ ਮਹੀਨੇ ਦੀ ਸੂਈ ਹੋਈ ਆ, ਫੇਰ ਵੀ ਨਾਲੇ ਸੀਮਨ ਧਰਿਆ ਹੋਇਆ, ਕਿਉਂਕਿ ਡੋਕਾਂ ਡੋਕਾਂ ਜਾ ਕੇ ਦੁੱਧ ਘਟਾ ਜਾਂਦਾ ਪਸ਼ੂ। ਸੰਪਰਕ ਜ਼ਰੂਰ ਕਰ ਲਿਓ ਬਾਈ ਨਾਲ, ਪਿੰਡ ਉਪਲੀ, ਜ਼ਿਲ੍ਹਾ ਬਰਨਾਲਾ ਹਨਾ ਬਾਈ। ਠੀਕ ਆ, ਤੇ ਅੱਜ ਦੀ ਵੀਡੀਓ ਮਿੱਤਰੋ ਕਿਵੇਂ ਲੱਗੀ ਜਰੂਰ ਕਮੈਂਟ ਰਾਏ ਕਰਕੇ ਜਰੂਰ ਦੱਸਿਓ। ਤੇ ਆਹ ਬਹਿੜ ਦਾ ਜਿਹੜੀ ਦਾ ਆਪਾਂ ਸੌਦਾ ਤੁਹਾਨੂੰ ਦਿਖਾਉਂਦੇ ਸੀ, ਇਹਦਾ ਵੀਡੀਓ ਬਣਾਉਂਦੇ ਸੀ, ਇਹਦਾ ਸੌਦਾ ਹੋ ਗਿਆ, ਬਾਈਆਂ ਨੇ ਕਿਸੇ ਨੇ ਖਰੀਦ ਲਈ। ਚੰਗੀ ਵਹਿੜ ਆ ਤੇ ਸਤਾਈ ਵਾਲੀ ਮੰਡੀ ਦੇ ਵੀ ਚੰਗੇ ਜਿਹੜੇ ਪਸ਼ੂ ਉੱਥੇ ਪਹੁੰਚ ਜਾਂਦੇ ਆ, ਪਰ ਮੇਲੇ ਦੀਆਂ ਤਿਆਰੀਆਂ ਜਿਹੜੀ ਚੱਲੀ ਜਾਂਦੀਆਂ ਅੱਜ, ਮੰਡੀ ਥੋੜ੍ਹੇ ਜਿਹਾ ਉਰਲੇ ਪੁਰਲੇ ਜਿਹਾ, ਕਿਉਂਕਿ ਪਰਾਂ ਉਰਾਂ ਲੱਗੀ ਹੋਈ ਆ। ਤੇ ਤੁਸੀਂ ਦੇਖ ਵੀ ਸਕਦੇ ਹੋ ਹਨਾ, ਜਿਵੇਂ ਸਟੋਰੀਆਂ ਸਟੋਰੀਆਂ ਲੱਗੀਆਂ ਪਈਆਂ ਨੇ, ਮੇਲੇ ਦੀਆਂ ਜਿਹੜੀਆਂ ਰੌਣਕਾਂ ਇੱਥੇ ਚੱਲੀ ਜਾਂਦੀਆਂ ਪੂਰਾ। ਮੰਨ ਲਓ ਦੁੱਧ ਵਾਲੇ ਪਸ਼ੂ ਇੱਥੇ ਪਹੁੰਚੇ ਹੋਏ ਨੇ। ਤੇ ਮੇਲੇ ਦੀ ਵੀਡੀਓ ਆਪਾਂ ਸਪੈਸ਼ਲ ਪਾਵਾਂਗੇ ਕੱਲ ਨੂੰ, ਜਰੂਰ ਦੇਖੋ ਸਾਰੇ ਭਰਾ। ਤੇ ਉਹ ਵੀ ਆਪਾਂ ਦੇਖਦੇ ਦੁੱਧ ਵਾਲੇ ਪਸ਼ੂ ਕਿੰਨੇ ਕੁ ਪਹੁੰਚੇ ਹੋਏ, ਕੀ ਗੱਲਬਾਤ ਸਾਰੀ। ਮੇਲੇ ਤੇ ਆਉਣਾ ਜਿਹਨੇ, ਮੇਲਾ ਦੇਖਣ ਦਾ ਆਨੰਦ ਜਰੂਰ ਮਾਣਿਓ ਭਰਾਵੋ, ਚੰਗਾ ਮੇਲਾ ਹੁੰਦਾ, ਆਏ ਸਾਲ ਲੱਗਦਾਗਾ। ਤੇ ਬਾਕੀ ਅੱਜ ਦੀ ਵੀਡੀਓ ਮਿੱਤਰੋ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸ ਦਿਓ। ਧੰਨਵਾਦ ਸਾਰੇ ਭਰਾਵਾਂ ਦਾ, ਮਿਲਦੇ ਰਵਾਂ ਜਲਦੀ ਕਿਸੇ ਵੀਡੀਓ ਦੇ ਹੋਰ ਨਾਲ। ਧੰਨਵਾਦ ਜੀ।